ਸੌਣ ਵੇਲੇ ਹਮੇਸ਼ਾ ਅਰਦਾਸ ਕਰੀਦੀ ਬਾਬਾ ਦੀਪ ਸਿੰਘ ਜੀ ਅੱਗੇ ਕਿ ਬਾਬਾ ਜੀ, ਬੜਾ ਹੀ ਚੰਗਾ ਦਿਨ ਨਿਕਲਿਆ ਤੁਹਾਡਾ ਨਾਮ ਲੈ ਕੇ। ਤੁਸੀਂ ਦੋ ਵਕਤ ਦੀ ਇੱਜ਼ਤ ਦੀ ਰੋਟੀ ਬਖਸ਼ੀ ਹੈ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਬਾਬਾ ਜੀ, ਮੈਂ ਐਡੇ ਜੋਗਾ ਹੈਗਾ ਨਹੀਂ ਜਿੰਨਾ ਤੁਸੀਂ ਮੈਨੂੰ ਦੇ ਦਿੰਦੇ ਹੋ। ਔਖੇ ਸੌਖੇ ਰਾਹਾਂ 'ਚ ਤੁਸੀਂ ਹਮੇਸ਼ਾ ਮੇਰੀ ਬਾਂਹ ਫੜ ਕੇ ਰੱਖਦੇ ਹੋ। ਇਹ ਦੁਨੀਆ ਬਹੁਤ ਮਤਲਬੀ ਹੈ ਬਾਬਾ ਜੀ, ਪਰ ਤੁਸੀਂ ਮੈਨੂੰ ਕਦੇ ਵੀ ਡੋਲਣ ਨਹੀਂ ਦਿੱਤਾ, ਕਿਸੇ ਅੱਗੇ ਝੁਕਣ ਨਹੀਂ ਦਿੱਤਾ। ਮੇਰਾ ਰੋਮ ਰੋਮ ਤੁਹਾਡਾ ਸ਼ੁਕਰਗੁਜ਼ਾਰ ਹੈ ਬਾਬਾ ਦੀਪ ਸਿੰਘ ਜੀ। ਤੁਹਾਡੇ ਬਿਨਾਂ ਜ਼ਿੰਦਗੀ ਜੀਣੀ ਬਹੁਤ ਔਖੀ ਹੈ। ਮੇਰੀ ਤਾਂ ਜ਼ਿੰਦਗੀ ਦਾ ਨਾਮ ਹੀ ਤੁਸੀਂ ਹੋ ਬਾਬਾ ਜੀ। ਤੁਹਾਡਾ ਨਾਮ ਲੈ ਕੇ ਹੀ ਉੱਠੀਦਾ, ਤੁਹਾਡਾ ਨਾਮ ਲੈ ਕੇ ਹੀ ਸੋਈਦਾ। ਤੁਹਾਡੇ ਤੋਂ ਬਿਨਾਂ ਕੋਈ ਹੈਗਾ ਹੀ ਨਹੀਂ ਇੱਥੇ ਮੇਰਾ। ਬਾਬਾ ਜੀ, ਬਸ ਇੰਨੀ ਓ ਕਿਰਪਾ ਰੱਖਣਾ, ਹਮੇਸ਼ਾ ਮੇਰੇ ਨਾਲ ਹੀ ਰਹਿਣਾ, ਮੈਨੂੰ ਕਦੇ ਵੀ ਇਕੱਲਾ ਨਾ ਛੱਡਣਾ। ਤੁਹਾਡਾ ਨਾਮ ਤਾਂ ਸਾਹਾਂ ਤੋਂ ਵੱਧ ਜ਼ਰੂਰੀ ਆ ਬਾਬਾ ਜੀ। ਜਿੱਥੇ ਤੁਹਾਡਾ ਨਾਮ ਨਹੀਂ ਬਾਬਾ ਦੀਪ ਸਿੰਘ ਜੀ, ਉੱਥੇ ਮੇਰੀ ਜ਼ਿੰਦਗੀ ਖਤਮ ਹੈ। ਮਿਹਰ ਕਰਨਾ ਬਾਬਾ ਜੀ, ਹਰ ਥਾਂ ਸਹਾਈ ਹੋਣਾ।